ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਮੇਰੇ ਇਸ ਚੈਨਲ mod look boutique 'ਚ। ਫਰੈਂਡਸ, ਲਾਸਟ ਵੀਡੀਓ ਦੇ ਵਿੱਚ ਮੈਂ ਜਿਹੜੀ ਤੁਹਾਨੂੰ ਹੈਵੀ ਸਾਈਜ਼ ਦੇ ਅਕੋਰਡਿੰਗ kurti ਦੀ ਕਟਿੰਗ ਦੱਸੀ ਸੀਗੀ, ਉਹ ਟੋਟਲ ਪੰਜ ਮੀਟਰ ਕੱਪੜੇ ਦੇ ਵਿੱਚੋਂ ਮੈਂ kurti ਦਾ ਪੀਸ ਵੱਖ ਕੀਤਾ ਸੀਗਾ। ਅੱਜ ਜਿਹੜਾ ਐਕਸਟਰਾ ਬਚਿਆ ਕੱਪੜਾ ਸੀਗਾ, ਉਹਦੇ ਵਿੱਚੋਂ ਮੈਂ kurti ਦੀ ਸਲੀਵਸ ਤੇ ਜਿਹੜੀ salwar ਹੈ ਉਹ ਕਟਿੰਗ ਕਰਨੀ ਦੱਸਾਂਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਫਰੈਂਡਸ, ਜਿਨ੍ਹਾਂ ਨੇ ਹਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਦਿਓ ਤੇ ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਮੇਰੀ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਫਰੈਂਡਸ ਦੇਖੋ, ਮੈਂ ਇੱਥੇ ਜਿਹੜੇ ਸ਼ਰਟ ਦੇ ਪੀਸ ਜਿਹੜੇ ਲਾਏ ਸੀਗੇ, ਇਹ ਉਤੋਂ ਨਾ ਤੋਂ ਸਾਈਡ ਤੋਂ ਬਚਿਆ ਹੋਇਆ ਇਹ ਕੱਪੜਾ ਹੈਗਾ ਆ, ਇਹਨੂੰ ਪਹਿਲਾਂ ਆਪਾਂ ਵੱਖ ਕਰ ਦੇਣਾ ਹੈ। ਹੁਣ ਇਸ ਬਾਕੀ ਬਚੇ ਕੱਪੜੇ ਨੂੰ, ਇਹ ਲਗਭਗ ਢਾਈ ਮੀਟਰ ਕੱਪੜਾ ਹੈਗਾ ਆ, ਇਹਨੂੰ ਆਪਾਂ ਟੋਟਲੀ, ਜੇ ਤਾਂ ਤੁਹਾਡਾ ਜਿਹੜਾ ਸ਼ਰਟ ਦੀ ਲੈਂਥ ਹੈਗੀ ਉਹ ਘੱਟ ਹੋਵੇ ਤਾਂ ਫਿਰ ਜਿਹੜੀ ਤੁਹਾਡੀ salwar ਹੈਗੀ ਹੈ ਇਹ ਉਹ ਤੁਸੀਂ ਇਸ ਤਰ੍ਹਾਂ ਫੋਲਡ ਕਰਕੇ ਪੂਰੇ ਕੱਪੜੇ ਨੂੰ ਦੇਖ ਲੈਣਾ ਹੈ ਕਿ ਤੁਹਾਡੀ ਜਿਹੜੀ salwar ਦੀ ਲੈਂਥ ਹੈਗੀ ਹੈ, ਜਿੰਨੀ ਵੀ ਤੁਸੀਂ ਕਟਿੰਗ ਕਰਨੀ ਹੈਗੀ ਹੈ ਲੈਂਥ ਦੀ, ਓਨੀ ਕਟਿੰਗ ਕਰਨ ਤੋਂ ਬਾਅਦ, ਓਨੀ ਲੈਂਥ ਲਗਾਉਣ ਤੋਂ ਬਾਅਦ ਉਹਦਾ ਆਸਣ ਬਚਦਾ ਹੈਗਾ ਆ ਤੇ ਉਹ ਤੋਂ ਬਾਅਦ ਜਿਹੜੀ ਸਲੀਵਸ ਦਾ ਕੱਪੜਾ ਹੈ ਉਹ ਬਚਦਾ ਆ। ਜੇ ਬਚਦਾ ਹੈ ਤਾਂ ਤੁਸੀਂ ਪਹਿਲਾਂ ਵਿਦਆਊਟ ਜੋੜ ਜਿਹੜੀਆਂ ਹੈਗੀਆਂ ਬਾਹਾਂ ਫੁੱਲ ਅਰਜ਼ ਦੇ ਵਿੱਚੋਂ ਕੱਢ ਲੈਣੀਆਂ, ਕਿਉਂਕਿ ਕਈ ਵਾਰੀ ਕੀ ਹੁੰਦਾ ਹੈ ਕਿ ਜਿਹੜੀ ਲੈਂਥ ਹੈ ਉਹ ਸ਼ਰਟ ਦੀ ਘੱਟ ਹੁੰਦੀ ਹੈ, ਫਿਰ ਜਿਹੜਾ ਪਿੱਛੇ ਕੱਪੜਾ ਬਚਦਾ ਹੈ ਉਹ ਜ਼ਿਆਦਾ ਬਚ ਜਾਂਦਾ ਹੈ। ਠੀਕ ਹੈ, ਹੁਣ ਇੱਥੇ ਮੇਰੇ ਸ਼ਰਟ ਦੀ ਲੈਂਥ ਵੀ ਥੋੜੀ ਜ਼ਿਆਦਾ ਹੀ ਸੀਗੀ ਤੇ ਫਿਰ ਇਸ ਚੱਕਰ ਦੇ ਵਿੱਚ ਹੁਣ ਇੱਥੇ ਜਿਹੜੀ ਬਾਹਾਂ ਹੈ ਮੈਂ ਇਹਨੂੰ ਫੁੱਲ ਅਰਜ਼ ਦੇ ਵਿੱਚੋਂ ਨਹੀਂ ਕੱਢ ਸਕਦੀ। ਇੱਕ ਤਰੀਕਾ ਹੋਰ ਹੈਗਾ, ਜੇ ਤੁਸੀਂ ਵਿਦਆਊਟ ਜੋੜ ਇਹਨਾਂ ਨੂੰ ਕੱਢਣਾ ਚਾਹੁੰਦੇ ਹੋ ਬਾਹਾਂ ਨੂੰ, ਤਾਂ ਫਿਰ ਤੁਸੀਂ ਇੱਥੋਂ ਬਾਹਾਂ ਕੱਢ ਲੈਣੀਆਂ। ਉਹ ਤੋਂ ਬਾਅਦ ਜਿਹੜਾ ਤੁਸੀਂ ਸਿੰਪਲ salwar ਦੀ ਤਰ੍ਹਾਂ ਇਹਨੂੰ ਕੱਟਣਾ ਹੈਗਾ ਆ, ਜਿਸ ਤਰ੍ਹਾਂ ਆਪਾਂ ਅਰਜ਼ ਫੋਲਡ ਕਰਕੇ ਕੁੰਦੇ ਕੱਢੀ ਦੇ ਆ, ਇਸ ਤਰ੍ਹਾਂ ਜਿਹੜੀ ਬਿਨਾਂ ਬੈਲਟ ਤੋਂ salwar ਬਣਾਈ ਦੀ ਹੈਗੀ, ਇਸ ਤਰ੍ਹਾਂ ਇਸ ਤਰ੍ਹਾਂ ਕੱਢ ਲੈਣਾ ਹੈ। ਬਟ ਜਿਹੜਾ ਆਪਾਂ ਆਸਣ ਰੱਖਣਾ ਹੈ, ਆਸਣ ਆਪਾਂ ਜਿੰਨਾ ਨਾਰਮਲ ਰੱਖਣਾ ਹੈਗਾ ਕਟਿੰਗ ਦੇ ਵਿੱਚ, ਉਹਦੇ ਨਾਲੋਂ ਤਿੰਨ ਚਾਰ ਇੰਚ ਐਕਸਟਰਾ ਰੱਖ ਕੇ, ਅਗਰ ਤੁਹਾਡੇ ਕੋਲ ਮਿਆਨੀ ਲਈ ਜਿਸ ਤਰ੍ਹਾਂ ਇਹ ਕੱਪੜਾ ਹੈਗਾ ਆ ਬਚਦਾ ਹੈ ਤਾਂ ਤੁਸੀਂ ਮਿਆਨੀ ਪਾ ਕੇ ਉਹਨੂੰ ਥੋੜਾ ਵਧਾ ਸਕਦੇ ਹੋ ਅੱਗੇ ਨੂੰ। ਪਰ ਦੇਖੋ, ਮੇਰੇ ਹੁਣ ਇਸ ਸਾਈਜ਼, ਵੱਡੇ ਸਾਈਜ਼ ਦੇ ਕਾਰਨ ਇਸ ਤਰ੍ਹਾਂ ਤਾਂ ਨਹੀਂ ਹੋ ਸਕਦਾ। ਮੈਂ ਹੁਣ ਇਹਦੇ ਵਿੱਚੋਂ ਬੈਲਟ ਤਿਆਰ ਕਰਾਂਗੀ ਜਿਹੜਾ ਇਹ ਸਾਈਡ ਦਾ ਬਚਿਆ ਹੋਇਆ ਆ, ਠੀਕ ਹੈ, ਸ਼ਰਟਾਂ ਦੇ ਸਾਈਡ ਦਾ। ਤੇ ਹੁਣ ਇਹਨੂੰ ਆਪਾਂ ਫੋਲਡ ਕਰਕੇ ਇਸ ਤਰ੍ਹਾਂ ਜਿਹੜੀ ਵਿੱਚੋਂ ਪੱਲੇ ਫੋਲਡ ਕਰਕੇ salwar ਬਣਦੀ ਹੈ, ਉਹ salwar cutting ਕਰਨੀ ਹੈ। ਦੇਖੋ, ਇਸ suit ਦੇ ਵਿੱਚ ਜਿਹੜੀ ਕੰਨੀ ਹੈ ਉਹ ਜ਼ਿਆਦਾ ਚੌੜੀ ਹੈ, ਮੈਂ ਇਸ ਲਈ ਇਸ ਕੰਨੀ ਨੂੰ ਪਹਿਲਾਂ ਅੱਧੀ ਵੱਖ ਕਰ ਦੇਣਾ ਹੈ। ਜਿਹੜੀ ਅੱਧੀ ਕੰਨੀ ਹੈਗੀ ਉਹ ਸਿਲਾਈ ਦੇ ਵਿੱਚ ਆ ਜਾਵੇਗੀ। ਮੈਂ ਕੰਨੀ ਸਾਈਡ ਤੋਂ ਉਤਾਰ ਦਿੱਤੀ ਹੈ ਵਾਈਟ ਕਲਰ ਦੀ, ਤੇ ਹੁਣ ਜਿਹੜਾ ਬਾਕੀ ਸਾਡੇ ਕੋਲ ਬਚਿਆ ਕੱਪੜਾ ਸੀਗਾ ਉਹਨੂੰ ਟੋਟਲੀ ਲੈਂਥ ਵਾਈਜ਼ ਫੋਲਡ ਕਰ ਲੈਣਾ ਪਹਿਲਾਂ।
ਹੁਣ ਦੇਖੋ, ਜਦੋਂ ਤੁਸੀਂ ਇਸ ਤਰ੍ਹਾਂ, ਹੁਣ ਇਹ ਇੱਕ ਸਾਈਡ ਨੂੰ ਪ੍ਰਿੰਟ ਵਾਲੀ salwar ਹੈਗੀ ਹੈ, ਜਦੋਂ ਤੁਸੀਂ ਇਹਨੂੰ ਕੱਟਣਾ ਹੈਗਾ, ਜਿਸ ਤਰ੍ਹਾਂ ਮੈਂ ਲੈਂਥ ਵਾਈਜ਼ ਫੁੱਲ ਫੋਲਡ ਕੀਤਾ ਹੈ ਕੱਪੜੇ ਨੂੰ, ਤੁਸੀਂ ਚਾਹੋ ਤਾਂ ਇਹਨੂੰ ਇਧਰੋਂ ਕੱਟ ਕੇ ਉਲਟਾ ਕੇ ਵੀ ਰੱਖ ਸਕਦੇ ਹੋ, ਤਾਂ ਕਿ ਤੁਹਾਡੇ ਜਿਹੜੇ ਦੋ ਦੋ ਕੁੰਦੇ ਆ ਇੱਕ ਤਰ੍ਹਾਂ ਆ ਜਾਣ, ਕਿ ਦੋ ਦੋ ਇੱਕ ਪਾਸੇ ਨੂੰ ਆਣਗੇ, ਫਿਰ ਦੋ ਇੱਕ ਪਾਸੇ ਨੂੰ ਆਣਗੇ, ਮਤਲਬ ਕਿ ਦੋ ਦੋ ਪਰ ਫੁੱਲ ਪੁੱਠੇ ਆਣਗੇ ਤੇ ਦੋ ਪਰ ਸਿੱਧੇ ਆਣਗੇ, ਠੀਕ ਹੈ। ਬੇਸ਼ੱਕ ਤੁਸੀਂ ਚਾਹੋ ਤਾਂ ਇਹਦਾ ਜਿਹੜਾ ਇਹ ਪੱਲੇ ਹੋਣਗੇ, ਜਿਹੜੇ ਮੋਹਰੇ ਪੈਂਦੇ ਆ ਪੱਲੇ, ਇਹ ਮੋਹਰੇ ਵਾਲੇ, ਇਹਨਾਂ ਦਾ ਜਿਹੜਾ ਪ੍ਰਿੰਟ ਹੈ ਉਹ ਇੱਕ ਸਾਈਡ ਨੂੰ ਹੀ ਆ ਜਾਵੇਗਾ ਇਸ ਤਰ੍ਹਾਂ ਕਰਨ ਦੇ ਨਾਲ। ਪਰ ਚਾਹੇ ਤੁਸੀਂ ਇਹਨੂੰ ਬਾਅਦ ਚ ਕੱਟ ਕੇ ਵੀ, ਕਟਿੰਗ ਕਰਨ ਤੋਂ ਬਾਅਦ salwar ਨੂੰ ਕੱਟ ਕੇ ਵੀ ਇਹਨਾਂ ਪੱਲਿਆਂ ਨੂੰ ਬਦਲਾ ਸਕਦੇ ਹੋ, ਠੀਕ ਹੈ। ਕੁੰਦਿਆਂ ਦੇ ਤਾਂ ਦੋ ਦੇ ਨੀਚੇ ਨੂੰ ਆਣੇ ਹੀ ਆਣੇ ਆ, ਤੁਸੀਂ ਜਿਸ ਵੀ ਹਿਸਾਬ ਨਾਲ ਮਰਜ਼ੀ ਕੱਟੋ, ਪਰ ਜਿਹੜੇ ਪੱਲੇ ਆ ਉਹਨਾਂ ਦੇ ਆਪਾਂ ਇੱਕ ਸਾਈਡ ਨੂੰ ਕਰ ਦੇ ਜੇ, ਜਿਸ ਤਰ੍ਹਾਂ ਦੇ ਜਿਸ ਤਰ੍ਹਾਂ ਆਪਾਂ ਸ਼ਰਟ ਤੇ ਕੀਤੇ ਹੁੰਦੇ ਆ ਉਸੇ ਤਰ੍ਹਾਂ। ਹੁਣ ਦੇਖੋ, ਮੈਂ ਫੁੱਲ ਜਿਹੜਾ ਫੋਲਡ ਕੱਪੜਾ ਆ ਫੁੱਲ ਫੋਲਡ ਕਰ ਲਿਆ ਆ। ਉਸ ਤੋਂ ਬਾਅਦ ਮੈਂ ਇੱਕ ਸਾਈਡ ਤੋਂ ਇਹ ਸੱਤ ਸੱਤ ਇੰਚ ਦੇ ਜਿਹੜੇ ਪੱਲੇ ਆ ਉਹ ਫੋਲਡ ਕਰ ਦਿੱਤੇ ਆ। ਮੇਰਾ ਟੇਬਲ ਥੋੜਾ ਚੌੜਾ ਘੱਟ ਹੈ, ਇਸ ਲਈ ਥੋੜਾ ਨੀਚੇ ਨੂੰ ਲਟਕ ਰਿਹਾ ਹੈ, ਮੈਂ ਤੁਹਾਨੂੰ ਇਸ ਤਰ੍ਹਾਂ ਦਿਖਾ ਰਹੀ ਹਾਂ, ਠੀਕ ਹੈ। ਅੱਜ ਮੈਂ ਤੁਹਾਨੂੰ ਉਧਰੋਂ ਫੋਲਡ ਕਰਕੇ ਨਹੀਂ ਕਟਿੰਗ ਕਰਨੀ ਦੱਸਣੀ, ਕਿਉਂਕਿ ਕਈਆਂ ਨੂੰ ਸਮਝ ਵਿੱਚ ਨਹੀਂ ਆਂਦਾ। ਅੱਜ ਮੈਂ ਤੁਹਾਨੂੰ ਐਸੀ ਤਰ੍ਹਾਂ ਵਿਛਾ ਕੇ ਕਟਿੰਗ ਕਰਨੀ ਦੱਸਾਂਗੀ ਪੱਲੇ ਫੋਲਡ ਕਰਨ ਵਾਲੀ salwar ਦੀ। ਤੇ ਹੁਣ ਦੇਖੋ, ਮੈਂ ਇਧਰੋਂ ਪੱਲੇ ਫੋਲਡ ਕਰ ਦਿੱਤੇ ਆ ਇੱਕ ਸਾਈਡ ਤੋਂ, ਸੱਤ ਸੱਤ ਇੰਚ ਦੇ ਪੱਲੇ ਫੋਲਡ ਕੀਤੇ ਆ। ਮੋਰੀ ਵੱਡੀ ਹੈ ਇਸ ਕਰਕੇ, ਅਗਰ ਤੁਹਾਡੀ ਮੋਰੀ ਛੋਟੀ ਹੈ ਤਾਂ ਉਹ ਤੁਸੀਂ ਛੇ ਇੰਚ ਜਾਂ ਸਾਢੇ ਛੇ ਇੰਚ ਦੇ ਇਸ ਤਰ੍ਹਾਂ ਪੱਲੇ ਵੀ ਕਰ ਸਕਦੇ ਹੋ ਫੋਲਡ। ਤੇ ਹੁਣ ਦੇਖੋ, ਮੈਂ ਇਹਦੀ ਰੱਖਣੀ ਹੈ ਲੈਂਥ। ਲੈਂਥ ਮੈਂ ਛੱਤੀ ਇੰਚ salwar ਦੀ ਤਿਆਰ ਕਰਨੀ ਹੈਗੀ ਹੈ, ਛੱਤੀ ਇੰਚ ਤਿਆਰ ਕਰਨੀ ਹੈ, ਸਾਢੇ ਚਾਰ ਇੰਚ ਦੀ ਬੈਲਟ ਪਾਣੀ ਹੈਗੀ ਹੈ, ਠੀਕ ਹੈ। ਛੱਤੀ ਦੇ ਵਿੱਚੋਂ ਆਪਾਂ ਸਾਢੇ ਚਾਰ ਇੰਚ ਲੈਸ ਕਰ ਦੇਣਾ ਆ ਤੇ ਇੱਕ ਇੰਚ ਜਿਹੜਾ ਹੈਗਾ ਆ ਉਹ ਮਾਰਜਨ ਦਾ ਐਡ ਕਰ ਦੇਣਾ ਹੈ। ਮੈਂ ਜਿਹੜੀ ਲੈਂਥ ਹੈ ਉਹ ਸਾਢੇ ਬੱਤੀ ਦੀ ਕਟਿੰਗ ਕਰਾਂਗੀ। ਸਾਢੇ ਬੱਤੀ ਦੇ ਵਿੱਚੋਂ ਇੱਕ ਇੰਚ ਜਿਹੜਾ ਹੈਗਾ ਆ ਜਿਹੜਾ ਮਾਰਜਨ ਦਾ ਆ, ਜਦੋਂ ਉਹ ਮਾਰਜਨ ਦੇ ਵਿੱਚ ਆ ਜਾਵੇਗਾ ਫਿਰ ਸਾਢੇ ਇਕੱਤੀ ਰਹਿ ਜਾਵੇਗਾ ਤੇ ਜਿਹੜੀ ਉੱਪਰੋਂ ਬੈਲਟ ਸਾਢੇ ਚਾਰ ਦੀ ਜੁੜ ਕੇ ਛੱਤੀ ਇੰਚ salwar ਤਿਆਰ ਹੋ ਜਾਵੇਗੀ। ਸਾਢੇ ਬੱਤੀ ਇੰਚ ਦੇ ਨਿਸ਼ਾਨ ਲਗਾ ਲਿਆ ਮੈਂ। ਇਸ ਤੋਂ ਉੱਪਰ ਹੁਣ ਆਪਾਂ ਆਸਣ ਰੱਖਣਾ ਹੈ। ਹੁਣ ਆਸਣ ਇਹ ਹੈਵੀ ਸਾਈਜ਼ ਹੈ, ਇਹਨਾਂ ਦਾ ਆਸਣ ਜਿਹੜਾ ਆ ਉਹ ਵੱਡਾ ਆ, ਇਹਨਾਂ ਦਾ ਆਸਣ ਜਿਹੜਾ ਆ ਉਹ ਸੋਲਾਂ ਇੰਚ ਰੈਡੀ ਆ, ਠੀਕ ਹੈ, ਸੋਲਾਂ ਇੰਚ ਰੈਡੀ ਆ। ਸੋਲਾਂ ਇੰਚ ਦੇ ਵਿੱਚੋਂ ਆਪਾਂ ਚਾਰ ਸਾਢੇ ਚਾਰ ਇੰਚ ਮਾਈਨਸ ਕਰ ਦੇਣੇ ਹੈਗੇ ਆ ਜਿਹੜੇ ਕਿ ਬੈਲਟ ਜੁੜਨੀ ਆ ਉਹਦੇ, ਤੇ ਇੱਕ ਇੰਚ ਪਲੱਸ ਕਰ ਦੇਣਾ ਹੈਗਾ ਮਾਰਜਨ ਦਾ, ਠੀਕ ਹੈ। ਟੋਟਲ ਆਪਾਂ ਸਾਢੇ ਬਾਰਾਂ ਇੰਚ ਜਿਹੜਾ ਹੈਗਾ ਆਸਣ ਦੀ ਕਟਿੰਗ ਕਰਨੀ ਹੈਗੀ। ਹੁਣ ਇੱਥੇ ਸਾਢੇ ਬਾਰਾਂ ਤੋਂ ਥੋੜਾ ਜਿਹਾ ਹੀ ਜ਼ਿਆਦਾ ਹੈ, ਸਾਢੇ ਤੇਰਾਂ ਇੰਚ ਹੈਗਾ ਇਹ। ਮੈਂ ਟੋਟਲੀ ਏਦਾਂ ਹੀ ਰਹਿਣ ਦੇਣਾ ਹੈ, ਬਾਅਦ ਵਿੱਚ ਆਪਾਂ ਤਿਰਛੀ ਕਾਟ ਪਾ ਦੇਵਾਂਗੇ, ਠੀਕ ਹੈ। ਇੱਥੇ ਹੁਣ ਮੈਂ ਦੋ ਇੰਚ ਦੀ ਮੋਰੀ ਲੈਣ ਲੱਗੀ ਆ। ਇਸੇ ਤਰ੍ਹਾਂ ਇੱਧਰਲੀ ਸਾਈਡ ਤੋਂ ਆਪਾਂ ਇਸ ਇੱਧਰ ਆਪਾਂ ਪਹਿਲਾਂ ਇੱਧਰੋਂ ਲੈਂਥ ਲਈ ਹੈ, ਹੁਣ ਆਪਾਂ ਦੂਜੀ ਸਾਈਡ ਤੋਂ ਇੱਧਰਲੀ ਸਾਈਡ ਤੋਂ ਲੈਂਥ ਲੈਣੀ ਹੈ ਸਾਢੇ ਬੱਤੀ ਇੰਚ।
ਦੋ ਇੰਚ ਦੀ ਮੋਰੀ ਤੇ ਪਿੱਛੇ ਇਹ ਓਨਾ ਕੁ ਹੀ ਬਚ ਜਾਵੇਗਾ, ਸਾਢੇ ਤੇਰਾਂ ਇੰਚ, ਜਿੰਨਾ ਕੁ ਉੱਧਰ ਬਚਿਆ ਹੈ। ਹੁਣ ਇਹਨਾਂ ਨਿਸ਼ਾਨਾਂ ਨੂੰ ਆਪਾਂ ਇਸ ਤਰ੍ਹਾਂ ਤਿਰਛਾ ਮਿਲਾ ਦੇਣਾ ਹੈ ਤੇ ਕਟਿੰਗ ਕਰ ਦੇਣੀ ਹੈ। ਇੱਧਰਲੀ ਸਾਈਡ ਆਪਾਂ ਪੱਲੇ ਸਮੇਤ, ਪੱਲੇ ਤੇ ਵੀ ਆਪਾਂ ਸਾਢੇ ਬੱਤੀ ਇੰਚ ਦੀ ਮਾਰਕਿੰਗ ਕੀਤੀ ਹੋਈ ਹੈ। ਪੱਲੇ ਤੋਂ ਪੱਲੇ ਸਮੇਤ ਆਪਾਂ ਕਟਿੰਗ ਕਰਨੀ ਹੈ ਇਸ ਤਰ੍ਹਾਂ। ਇਹ ਵਾਲਾ ਜਿਹੜਾ ਫੋਲਡਡ ਹਿੱਸਾ ਹੈਗਾ, ਇਹਨੂੰ ਲਾਹ ਦੇਣਾ। ਤੇ ਹੁਣ ਦੇਖੋ, ਆਪਾਂ ਜਿਹੜਾ ਇਹ ਇੱਥੋਂ ਕੱਟ ਲਗਾ ਦੇਣੇ ਆ। ਉਧਰਲੀ ਸਾਈਡ ਢਾਲ ਪਾਣੀ ਹੈ, ਹੈਵੀ ਸਾਈਜ਼ ਦੇ ਵਿੱਚ ਤਾਂ ਪਾਣੀ ਹੀ ਪਾਣੀ ਹੈ ਢਾਲ ਆਪਾਂ, ਠੀਕ ਹੈ। ਤੇ ਹੁਣ ਇਹਨੂੰ ਆਪਾਂ ਇਸ ਤਰ੍ਹਾਂ ਘੁਮਾ ਕੇ ਇਹਦੇ ਉੱਪਰ ਰੱਖ ਦੇਣਾ। ਮੈਂ ਚਾਰੋਂ ਕੁੰਦੇ ਇਕੱਠੇ ਵਿਛਾ ਲਏ ਆ। ਹੁਣ ਦੇਖੋ, ਮੈਂ ਆਸਣ ਜ਼ਿਆਦਾ ਰੱਖਿਆ ਸੀਗਾ, ਜਿੰਨਾ ਕੱਪੜਾ ਸੀ ਮੋਹਰੇ ਓਨਾ ਰੱਖ ਦਿੱਤਾ ਸੀ। ਹੁਣ ਮੈਂ ਸਾਢੇ ਬਾਰਾਂ ਇੰਚ ਦੀ ਕਟਿੰਗ ਕਰਨੀ ਹੈ। ਸਾਢੇ ਬਾਰਾਂ ਇੰਚ ਤੇ ਮਾਰਕਿੰਗ ਕਰਕੇ ਇਹੀ ਤਿਰਛੀ ਕਾਟ ਨੂੰ ਇਸ ਤਰ੍ਹਾਂ ਮਿਲਾ ਕੇ ਇੱਥੋਂ ਹਲਕਾ ਜਿਹਾ ਕਰਵ ਬਣਾ ਦੇਣਾ ਹੈ। ਜੁੜਿਆ ਹੋਇਆ ਪਾਸਾ ਜਿਹੜਾ ਹੈਗਾ ਇਹਨਾਂ ਦਾ ਕੱਟ ਦੇਣਾ। ਤੇ ਹੁਣ ਮੈਂ salwar ਨੂੰ ਥੋੜਾ ਜਿਹਾ ਇਸ ਤਰ੍ਹਾਂ ਉੱਪਰ ਨੂੰ ਕਰਕੇ ਰੱਖਣ ਲੱਗੀ ਹਾਂ, ਤਾਂ ਕਿ ਮੈਂ ਇੱਧਰਲੀ ਸਾਈਡ ਤੋਂ ਢਾਲ ਪਾ ਸਕਾਂ ਤੁਹਾਡੇ ਸਾਹਮਣੇ। ਢਾਲ ਪਾਉਣ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ? ਦੇਖੋ, ਇੱਕ ਪੱਲੇ ਦੇ ਤਾਂ ਫੁੱਲ ਜਿਹੜੇ ਹੈਗੇ ਉਹ ਸਿੱਧੇ ਹੋਈ ਹੀ ਹੋਣਗੇ ਤੇ ਦੂਸਰੇ ਪੱਲੇ ਦੇ ਜਿਹੜੇ ਫੁੱਲ ਹੈ ਉਹ ਉਲਟੇ ਹੋਣਗੇ। ਚਾਹੋ ਤਾਂ ਤੁਸੀਂ ਦੋਨਾਂ ਪੱਲਿਆਂ ਨੂੰ ਕੱਟ ਕੇ ਇੱਕ ਸਾਈਡ ਨੂੰ ਕਰਕੇ ਵੀ ਰੱਖ ਸਕਦੇ ਹੋ, ਨਹੀਂ ਤਾਂ ਤੁਸੀਂ ਜਿਸ ਪੱਲੇ ਦੇ ਉਲਟੇ ਫੁੱਲ ਹੈਗੇ ਆ ਸਿਰਫ ਉਹਨੂੰ ਹੀ ਕੱਟ ਕਰਨਾ। ਇਸ ਪੱਲੇ ਦੇ ਸਿੱਧੇ ਹੈ, ਇਹਨੂੰ ਆਪਾਂ ਚੱਕ ਦੇਣਾ, ਸਿਰਫ ਇਸ ਪੱਲੇ ਨੂੰ ਆਪਾਂ ਕੱਟ ਕਰ ਦੇਣਾ। ਉਲਟੇ ਪ੍ਰਿੰਟ ਵਾਲਾ ਜਿਹੜਾ ਪੱਲਾ ਮੈਂ ਇਹਨੂੰ ਕੱਟ ਦਿੱਤਾ ਹੈ ਤੇ ਇਹਨੂੰ ਇਸ ਤਰ੍ਹਾਂ ਉਲਟਾ ਦੇਣਾ ਹੈ। ਹੁਣ ਇਹਦੇ ਵੀ ਜਿਹੜੇ ਫੁੱਲ ਹੈਗੇ ਆ ਉਹ ਸਿੱਧੇ ਹੋ ਗਏ ਉੱਪਰ ਨੂੰ ਇਸ ਤਰ੍ਹਾਂ। ਤੇ ਹੁਣ ਦੇਖੋ, ਮੈਂ ਇਸ ਇਹਨਾਂ ਦੀ salwar ਨੂੰ ਇੱਥੇ ਸਵਾ ਇੰਚ, ਇੱਕ ਇੰਚ, ਡੇਢ ਇੰਚ ਦੀ ਕਾਟ ਪਾਉਣ ਲੱਗੀ ਹਾਂ, ਠੀਕ ਹੈ। ਤੇ ਢਾਲ ਪਾਉਣ ਵੇਲੇ ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਆ ਕਿ ਦੇਖੋ, ਜਿੰਨੀਆਂ ਕੁ ਵੀ ਤੁਹਾਨੂੰ ਮੋਹਰੇ salwar ਮੋਹਰੀਆਂ ਤੇ ਡਿੱਗਣ 'ਚ ਪ੍ਰੋਬਲਮ ਆਉਂਦੀ ਹੈ, ਕਈਆਂ ਦੀ salwar ਮੋਹਰੇ ਤੇ ਠੀਕ ਹੁੰਦੀ ਹੈ ਬਟ ਪਿੱਛੇ ਸਿਰਫ ਅੱਡੀਆਂ ਨੰਗੀਆਂ ਹੁੰਦੀਆਂ, ਠੀਕ ਹੈ। ਅੱਡੀਆਂ ਤਾਂ ਉਹ salwar ਜਿਹੜੀ ਆ ਉੱਪਰ ਨੂੰ ਚੱਕ ਹੁੰਦੀ ਹੈ। ਉਹਦਾ ਕੀ ਹੱਲ ਹੈ? ਉਹਦੇ ਤੁਸੀਂ ਪਤਾ ਕੀ ਕਰਨਾ ਕਿ ਜਿਹੜੀ ਲੈਂਥ ਹੈ ਉਹ salwar ਦੀ ਜ਼ਿਆਦਾ ਰੱਖਣੀ ਹੈ। ਜੇ ਤੁਸੀਂ ਛੱਤੀ ਇੰਚ ਪਾਉਂਦੇ ਹੋ ਤਾਂ ਤੁਸੀਂ salwar ਦੀ ਜਿਹੜੀ ਲੈਂਥ ਹੈ ਉਹ ਸੈਂਤੀ ਇੰਚ ਜਾਂ ਸਾਢੇ ਸੈਂਤੀ ਇੰਚ ਕਰ ਦੇਣੀ ਹੈ। ਤਾਂ ਫਿਰ ਉਹ ਤੋਂ ਬਾਅਦ ਕਰਨ ਤੋਂ ਬਾਅਦ ਫਿਰ ਜਿਹੜਾ ਇੱਥੇ ਹੈਗਾ ਆ ਡੇਢ ਦੋ ਦੋ ਇੰਚ ਜਾਂ ਢਾਈ ਇੰਚ ਤੱਕ ਜਿਹੜੀ ਹੈਗੀ ਆ ਉਹ ਕਾਟ ਉਹ ਇਸ ਤਰ੍ਹਾਂ ਪਾ ਦੇਣੀ ਹੈ, ਇਸ ਤਰ੍ਹਾਂ। ਤੇ ਫਿਰ ਇਹ ਜਿਹੜੀ ਸਿਲਾਈ ਕੋਲੋਂ ਹੈਗਾ ਆ, ਇੱਥੋਂ ਵੀ ਕੱਪੜਾ ਕੱਟ ਹੋ ਜਾਵੇਗਾ, ਠੀਕ ਹੈ। ਤੇ ਫਿਰ ਜਿਹੜੀ ਤੁਹਾਡੀ ਲੈਂਥ ਹੈ ਉਹ ਇੱਥੋਂ ਤਾਂ ਘੱਟ ਹੀ ਰਹੇਗੀ, ਓਨੀ ਰਹੇਗੀ ਜਿੰਨੀ ਤੁਹਾਨੂੰ ਚਾਹੀਦੀ ਹੈ, ਪਰ ਬੈਕ ਤੋਂ ਜਿਹੜੀ ਮੋਰੀਆਂ ਤੋਂ ਚੱਕ ਹੁੰਦੀ ਸੀਗੀ, ਪਿੱਛੇ ਅੱਡੀਆਂ ਤੋਂ ਚੱਕ ਹੁੰਦੀ ਸੀਗੀ, ਅੱਡੀਆਂ ਨੰਗੀਆਂ ਹੁੰਦੀਆਂ ਸੀ, ਉਹ ਠੀਕ ਹੋ ਜਾਵੇਗੀ ਇਸ ਤਰ੍ਹਾਂ ਕਰਨ ਦੇ ਨਾਲ, ਠੀਕ ਹੈ ਜੀ। ਤੇ ਹੁਣ ਮੈਂ ਇਹਦੇ ਵਿੱਚ ਸਿਰਫ ਡੇਢ ਡੇਢ ਇੰਚ ਦੀ ਹੀ ਕਾਟ ਪਾਣੀ ਹੈ। ਇਹ ਹੋ ਗਈ salwar ਦੀ ਕਟਿੰਗ। ਦੇਖੋ, ਇਹ ਜਿਹੜਾ ਮੇਰੇ ਕੋਲ ਆਹ ਕੱਪੜਾ ਹੈਗਾ ਆ, salwar ਦੇ ਉੱਪਰੋਂ ਜਿਹੜਾ ਪੱਲੇ ਫੋਲਡ ਕੀਤੇ ਸੀਗੇ ਇੱਕ ਸਾਈਡ ਤੋਂ, ਜਿਹੜਾ ਉਹਦੇ ਉੱਪਰੋਂ ਆਸਣ ਦੇ ਵਿੱਚੋਂ ਕੱਪੜਾ ਸਾਈਡ ਤੋਂ ਬਚਿਆ ਹੈਗਾ ਆ, ਇਹ ਉਹੀ ਕੱਪੜਾ ਆ। ਸੱਤ ਸੱਤ ਇੰਚ ਫੋਲਡ ਕੀਤਾ ਸੀਗਾ ਮੈਂ ਪੱਲਿਆਂ ਦੇ ਲਈ। ਇਹਦੇ ਵਿੱਚੋਂ ਆਪਾਂ ਹੁਣ ਜਿਹੜੀਆਂ ਬਾਹਾਂ ਬਣਾਉਣੀਆਂ ਇਹਦੇ ਵਿੱਚੋਂ ਬਣਾਉਣੀਆਂ ਹੈ, ਜੋੜ ਵਾਲੀਆਂ ਸਲੀਵਸ ਹੀ ਬਣਨਗੀਆਂ। ਸਾਢੇ ਅੱਠ ਇੰਚ ਬਾਹਾਂ ਰੈਡੀ ਕਰਨੀ ਹੈ, ਸਾਢੇ ਦਸ ਇੰਚ ਦੀ ਕਟਿੰਗ ਕਰਨੀ ਹੈ, ਦੋ ਇੰਚ ਐਕਸਟਰਾ ਲੈਣਾ ਹੈਗਾ ਆ ਕਿਉਂਕਿ ਆਪਾਂ ਫੋਲਡ ਕਰਨਾ ਹੈ, ਕੋਈ ਐਕਸਟਰਾ ਪੱਟੀ ਨਹੀਂ ਪਾਣੀ। ਪਹਿਲਾਂ ਆਪਾਂ ਸਿੱਧਾ ਕੱਟ ਕਰ ਲੈਣਾ, ਉਸ ਤੋਂ ਬਾਅਦ ਇਹਦਾ ਪੱਲਾ ਫੋਲਡ ਕਰਨਾ ਪੈਣਾ ਹੈਗਾ ਕਿਉਂਕਿ ਇੱਕ ਦਾ ਪ੍ਰਿੰਟ ਉੱਪਰ ਨੂੰ ਹੋਵੇਗਾ, ਇੱਕ ਦਾ ਨੀਚੇ ਨੂੰ ਹੋਵੇਗਾ। ਹੁਣ ਦੋਨਾਂ ਦੇ ਜਿਹੜੇ ਪ੍ਰਿੰਟ ਹੈ ਉਹ ਇੱਕ ਸਾਈਡ ਨੂੰ ਹੋ ਗਏ ਆ। ਹੁਣ ਫਿਰ ਮੈਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ ਹੈ ਕਿਉਂਕਿ ਹੈਵੀ ਸਾਈਜ਼ ਹੈ, ਮੋਢਾ ਇਹ ਛੋਟਾ ਹੋਵੇਗਾ। ਮੈਨੂੰ ਕਟਿੰਗ ਦੇ ਵਿੱਚ ਘੱਟੋ ਘੱਟ ਮੋਢਾ ਗਿਆਰਾਂ ਸਾਢੇ ਗਿਆਰਾਂ ਇੰਚ ਚਾਹੀਦਾ ਹੈ ਜੇ ਸਿੱਧਾ ਕੱਪੜਾ ਹੁੰਦਾ ਮੇਰੇ ਕੋਲ, ਠੀਕ ਹੈ। ਤੇ ਫਿਰ ਹੁਣ ਇਹ ਮੇਰੇ ਕੋਲ ਜੋੜ ਵਾਲਾ ਹੈਗਾ ਆ, ਪਹਿਲਾਂ ਮੈਂ ਜੋੜ ਕੱਟਾਂਗੀ। ਦੇਖੋ, ਮੈਂ ਹੁਣ ਇਹ ਜੋੜ ਜਿਹੜਾ ਹੈਗਾ ਇਸ ਤਰ੍ਹਾਂ ਨਾਲ ਰੱਖ ਕੇ, ਮੇਰੇ ਕੋਲ ਜ਼ਿਆਦਾ ਕੱਪੜਾ ਨਹੀਂ ਬਚ ਰਿਹਾ ਕਿਉਂਕਿ ਮੈਂ ਬੈਲਟ ਵੀ ਕੱਟਣੀ ਹੈਗੀ ਆ, ਮੈਂ ਸਿੱਧੇ ਸਿੱਧੇ ਜੋੜ ਨਹੀਂ ਕੱਟਣੇ ਹੈਗੇ। ਪਹਿਲਾਂ ਇੱਧਰਲੀ ਸਾਈਡ ਤੋਂ ਆਪਾਂ ਰੱਖਣਾ ਹੈਗਾ ਆ ਮੋਢਾ, ਮੈਂ ਬਾਰਾਂ ਇੰਚ, ਮੈਂ ਕੋਈ ਉੱਪਰ ਚੜਾ ਨਹੀਂ ਦਿੱਤਾ ਹੈਗਾ ਹਲੇ, ਐਦੀ ਨਾਲ ਰੱਖਿਆ ਹੋਇਆ ਹੈ। ਬਾਰਾਂ ਇੰਚ ਤੱਕ ਮੈਂ ਕਟਿੰਗ ਕਰ ਦੇਣਾ ਇਸ ਤਰ੍ਹਾਂ। ਤੇ ਇਧਰੋਂ ਸਾਢੇ ਸੱਤ ਇੰਚ ਮੈਂ ਇਹਦੀ ਸੱਤ ਇੰਚ ਮੈਂ ਇਹਦੀ ਮੋਰੀ ਰੱਖਣੀ ਹੈਗੀ ਹੈ। ਮੈਂ ਇੱਕ ਡੇਢ ਇੰਚ ਐਕਸਟਰਾ ਲੈਣਾ ਹੈਗਾ ਆ, ਸਾਢੇ ਨੌ ਇੰਚ ਦਾ ਇੱਧਰਲੀ ਸਾਈਡ ਤੋਂ ਕਟਿੰਗ ਕਰ ਦੇਣਾ ਹੈ।
ਸਾਢੇ ਨੌ ਜਾਂ ਦਸ ਇੰਚ ਤੱਕ ਤੁਸੀਂ ਲੈ ਸਕਦੇ ਹੋ। ਹੁਣ ਮੈਂ ਇਹਨੂੰ ਇਸ ਤਰ੍ਹਾਂ ਤਿਰਛਾ ਮਿਲਾ ਦੇਣਾ। ਇੱਕ ਸਾਈਡ ਦਾ ਜੋੜ ਹੋ ਗਿਆ ਇਹ ਬਾਂਹ ਦਾ। ਜੋੜ ਇਹ ਨੀਚੇ ਹੀ ਆ ਜਾਣਗੇ। ਮੇਰੇ ਹੁਣ ਜੋੜ ਦੇ ਵਿੱਚ ਜਿਹੜਾ ਪ੍ਰਿੰਟ ਆਵੇਗਾ ਇਹ ਉਲਟਾ ਸਿੱਧਾ ਥੋੜਾ ਜਿਹਾ ਹੋ ਜਾਵੇਗਾ, ਕਿਉਂਕਿ ਮੇਰੇ ਕੋਲ ਜ਼ਿਆਦਾ ਕੱਪੜਾ ਨਹੀਂ ਹੈਗਾ। ਹੁਣ ਹੈਵੀ ਸਾਈਜ਼ ਦੇ ਵਿੱਚ ਥੋੜਾ ਜਿਹਾ ਤਾਂ ਇਸ ਤਰ੍ਹਾਂ ਐਡਜਸਟਮੈਂਟ ਕਰਨੀ ਹੀ ਪੈਂਦੀ ਹੈ। ਇਸ ਪੀਸ ਨੂੰ ਹੀ ਇਸ ਤਰ੍ਹਾਂ ਉਲਟਾ ਕੇ ਰੱਖ ਦੇਣਾ ਹੈ। ਇੱਥੇ ਸੈੱਟ ਹੋਇਆ ਹੈ। ਇਹ ਹੋ ਗਿਆ, ਚਾਰੋਂ ਚਾਰੋਂ ਪੀਸ ਕੱਟ ਹੋ ਗਏ ਇਹ ਦੋ ਬਾਹਾਂ ਦੇ ਨੀਚੇ ਜੋੜਨ ਦੇ ਲਈ। ਹੁਣ ਇਹਨਾਂ ਨੂੰ ਇੱਕ ਇੰਚ ਉੱਪਰ ਚੜਾ ਕੇ ਇਸ ਤਰ੍ਹਾਂ ਰੱਖ ਲੈਣਾ, ਠੀਕ ਹੈ। ਤੇ ਹੁਣ ਕਟਿੰਗ ਕਰਨੀ ਹੈ। ਕਾਟ ਪਾਣੀ ਦੱਸਦੀ ਹਾਂ ਮੈਂ ਤੁਹਾਨੂੰ। ਹੈਵੀ ਸਾਈਜ਼ ਹੈ ਇਹ, ਠੀਕ ਹੈ। ਤੇ ਆਪਾਂ ਜਿਹੜੀ ਮੋਢੇ ਦੀ ਕਟਿੰਗ ਜਿਹੜੀ ਹੈਗੀ ਆ ਉਹਦੇ ਹਿਸਾਬ ਦੇ ਨਾਲ ਜਿਹੜਾ ਇਹ ਇਹਦਾ ਮੋਢਾ ਕੱਟ ਕਰਨਾ ਹੈਗਾ ਹੈ, ਸਾਢੇ ਅੱਠ ਇੰਚ ਦਾ ਕਟਿੰਗ ਕਰਨਾ ਹੈਗਾ ਆ। ਸਾਢੇ ਅੱਠ, ਸਵਾ ਅੱਠ ਦਾ ਵੀ ਕਰ ਸਕਦੇ ਹੋ ਤੁਸੀਂ। ਮੈਂ ਜ਼ਿਆਦਾ ਨਹੀਂ ਲੈਣਾ, ਦਸ ਇੰਚ, ਗਿਆਰਾਂ ਇੰਚ ਇਸ ਤਰ੍ਹਾਂ ਨਹੀਂ ਲੈਣਾ ਹੈਗਾ ਨੀਚੇ ਨੂੰ, ਠੀਕ ਹੈ। ਤੇ ਇੱਧਰਲੀ ਸਾਈਡ ਨੂੰ ਤੁਸੀਂ ਇਹਨਾਂ ਦਾ ਜਿਹੜਾ ਹੈਗਾ ਆ ਚਾਰ ਸਾਢੇ ਚਾਰ ਇੰਚ ਦਾ ਕਾਟ ਪਾ ਦੇਣੀ ਹੈ ਇਸ ਤਰ੍ਹਾਂ, ਠੀਕ ਹੈ। ਤੇ ਇੱਥੋਂ ਵੀ ਆਪਾਂ ਜ਼ਿਆਦਾ ਉੱਪਰੋਂ ਨਹੀਂ, ਡੇਢ ਦੋ ਇੰਚ ਨਹੀਂ ਰੱਖਣਾ ਹੈਗਾ, ਇੱਥੋਂ ਵੀ ਆਪਾਂ ਸਾਢੇ ਤਿੰਨ ਚਾਰ ਇੰਚ ਨੀਚੇ ਕਰ ਲੈਣਾ ਹੈ ਤੇ ਫਿਰ ਇੱਥੋਂ ਹੀ ਕਾਟ ਪਾਣੀ ਸ਼ੁਰੂ ਕਰਨੀ ਹੈ ਇਸ ਤਰ੍ਹਾਂ। ਤੇ ਥੋੜਾ ਥੋੜਾ ਛਾਂਟ ਦੇਣਾ ਫਰੰਟ ਤੋਂ। ਮੋਰੀ ਦੇ ਹਿਸਾਬ ਨਾਲ ਆਪਾਂ ਮੋਰੇ ਕਟਿੰਗ ਕੀਤੀ ਹੀ ਹੋਈ ਹੈ। ਇਸ ਤਰ੍ਹਾਂ ਤੁਸੀਂ ਜੋੜ ਪਾ ਕੇ ਜਿਹੜਾ ਇਹ ਫਰੰਟ ਦੇ ਦੋ ਪੱਲੇ ਹੈਗੇ ਇਹਨਾਂ ਦਾ ਆਪਾਂ ਕਟਿੰਗ ਬਾਅਦ ਚ ਕਰ ਕਰੂੰਗੀ ਮੈਂ, ਬਾਅਦ ਵਿੱਚ ਹੀ ਕਰੂੰਗੀ, ਕਿਉਂਕਿ ਛੋਟੇ ਛੋਟੇ ਪੀਸਸ ਆ ਫਿਰ ਉਹ ਹੋ ਜਾਂਦੇ ਆ, ਠੀਕ ਹੈ, ਅੱਗੇ ਪਿੱਛੇ। ਤਾਂ ਫਿਰ ਮੈਂ ਇਹ ਮਾਰਕਿੰਗ ਹੋਈ ਹੋਈ ਹੈ, ਪਹਿਲਾਂ ਆਪਾਂ ਇਹਨਾਂ ਨੂੰ ਜੋੜ ਪਾ ਕੇ ਫਿਰ ਇਹ ਫਰੰਟ ਦੀ ਜਿਹੜੀ ਕਾਟ ਹੈਗੀ ਇਹ ਛਾਂਟ ਦੇਣੀ। ਇਹ ਹੋ ਗਈ ਬਾਹਾਂ ਦੀ ਕਟਿੰਗ। ਤੇ ਹੁਣ ਰਹਿ ਗਈ ਬੈਲਟ। ਬੈਲਟ ਜਿਹੜੀ ਹੈਗੀ ਹੈ ਸਾਡੇ ਕੋਲ ਸਿਰਫ ਇਹ ਵਾਲਾ ਕੱਪੜਾ ਬਚਿਆ ਹੈਗਾ ਆ ਬੈਲਟ ਦੇ ਲਈ।
ਬੈਲਟ ਆਪਾਂ ਸਾਢੇ ਸਤਾਈ ਇੰਚ ਰੈਡੀ ਕਰਨੀ ਹੈ। ਐਸੇ ਤਰ੍ਹਾਂ ਤਾਂ ਫਿਰ ਸਾਡੇ ਕੋਲ ਇਹ ਠੀਕ ਹੈਗੀ ਹੈ, ਸੱਤ ਇੰਚ ਚੌੜੀ ਹੈ, ਇੱਧਰ ਨੂੰ ਜੋੜ ਨਹੀਂ ਪਵੇਗਾ। ਜਿਹੜੀ ਕੰਨੀ ਵਾਲੀ ਸਾਈਡ ਹੈ, ਇਹਨੂੰ ਆਪਾਂ ਇੱਧਰਲੀ ਸਾਈਡ ਤੋਂ ਆਪਾਂ ਫੋਲਡ ਕਰਕੇ ਵਿੱਚ ਦੇ ਦੇਣਾ ਹੈਗਾ, ਉੱਪਰੋਂ ਨੇਫਾ ਫੋਲਡ ਕਰ ਦੇਣਾ ਹੈ। ਇਹ ਮੇਰੇ ਕੋਲ ਪੱਚੀ ਇੰਚ ਇਸ ਤਰ੍ਹਾਂ ਬਚਦੀ ਪਈ ਹੈ, ਠੀਕ ਹੈ। ਮੈਨੂੰ ਜਿਹੜਾ ਹੈਗਾ ਤਿੰਨ ਚਾਰ ਇੰਚ ਦਾ ਜਿਹੜਾ ਹੋਰ ਚਾਹੀਦਾ ਹੈਗਾ ਮੋਹਰੇ ਜੋੜ ਪਾਉਣ ਦੇ ਲਈ। ਇਹ ਜਿਹੜਾ ਬਾਹਾਂ ਦੀ ਲੈਂਥ ਦੇ ਵਿੱਚੋਂ ਨਿਕਲਿਆ ਸੀਗਾ ਥੋੜਾ ਜਿਹਾ ਕੱਪੜਾ ਐਕਸਟਰਾ, ਉਹਦੇ ਉਹ ਇਹ ਬਚਿਆ ਹੋਇਆ। ਇਹਨੂੰ ਇਸ ਤਰ੍ਹਾਂ ਓਪਨ ਕਰਕੇ ਇਹ ਟੋਟਲ ਸੱਤ ਇੰਚ ਹੀ ਹੈ, ਸੱਤ ਇੰਚ ਦੀ ਹੀ ਮੈਂ ਬੈਲਟ ਕਟਿੰਗ ਕਰਨੀ ਸੀਗੀ। ਇਹਨੂੰ ਇਸ ਤਰ੍ਹਾਂ ਮੋਹਰੇ ਰੱਖ ਕੇ ਲੈਂਥ ਨਾਪ ਲੈਣੀ ਕਿੰਨੀ ਹੈਗੀ ਹੈ। ਬਹੁਤ ਜ਼ਿਆਦਾ ਲੈਂਥ ਬਣਦੀ ਪਈ ਹੈ। ਮੈਂ ਹੁਣ ਜੋੜ ਕਰਕੇ ਜਿੰਨੀ ਕੁ ਮੈਨੂੰ ਚਾਹੀਦੀ ਹੈ, ਸਾਢੇ ਅਠਾਈ ਇੰਚ ਦੀ ਮੈਂ ਕਟਿੰਗ ਕਰਨੀ ਹੈ, ਜੋੜ ਪਾ ਕੇ ਸਾਢੇ ਅਠਾਈ ਇੰਚ ਦੀ ਕਟਿੰਗ ਕਰ ਦੇਣੀ ਹੈਗੀ। ਫਿਰ ਸਾਈਡਾਂ ਤੋਂ ਸਿਲਾਈ ਲਗਾ ਕੇ ਸਾਢੇ ਸਤਾਈ ਰੈਡੀ ਰਹਿ ਜਾਵੇਗੀ, ਠੀਕ ਹੈ। ਇਹ ਹੋ ਗਿਆ ਬੈਲਟ ਦਾ ਜੋੜ, ਬੈਲਟ ਵੀ ਕੰਪਲੀਟ ਹੋ ਗਈ। ਇਸ ਇਸ suit ਨਾਲ ਦੀ ਜਿਹੜੀ ਸ਼ਰਟ ਹੈਗੀ ਆ, ਉਹ ਮੈਂ ਤਕਰੀਬਨ ਆਲਮੋਸਟ ਬਾਕੀ ਸਾਰੀ ਰੈਡੀ ਕਰ ਦਿੱਤੀ ਹੈ, ਸਿਰਫ ਉਹਦੀ ਸਲੀਵਸ ਹੀ ਅਟੈਚ ਕਰਨ ਨੂੰ ਰਹਿੰਦੀਆਂ ਆ। ਉਹਦੇ ਗਲਿਆਂ ਲਈ ਕੱਪੜਾ ਮੈਂ ਜਿਹੜਾ ਮੋਢੇ ਦੀਆਂ ਕਾਟਾਂ ਨਿਕਲੀਆਂ ਸੀਗੀਆਂ, ਉਹਨਾਂ ਨੂੰ ਜੋੜ ਜੋੜ ਕੇ ਮੈਂ ਉਹ ਗਲੇ ਬਣਾ ਦਿੱਤੇ ਆ ਮੋਰਲੇ, ਠੀਕ ਹੈ। ਤੇ ਹੁਣ ਰਹਿ ਗਈ ਇਹਦੇ ਸਿਰਫ ਮੋਰੀਆਂ ਦੇ ਲਈ ਕੱਪੜਾ। ਮੋਰੀਆਂ ਦੇ ਲਈ ਤੁਸੀਂ ਕੋਈ ਵੀ ਮੈਚਿੰਗ ਕੱਪੜਾ ਯੈਲੋ ਕਲਰ ਦਾ ਜਾਂ ਬਲੈਕ ਕਲਰ ਦਾ ਇਹਦੇ ਤੇ ਲੱਗ ਜਾਵੇਗਾ ਆਰਾਮ ਦੇ ਨਾਲ। ਮੋਰੀਆਂ ਦੇ ਲਈ ਇਹਦੇ ਵਿੱਚੋਂ ਕੱਪੜਾ ਨਹੀਂ ਬਚਿਆ। ਅਦਰਵਾਈਜ਼ ਤੁਹਾਡੇ ਕੋਲ ਕੋਈ ਆਪਸ਼ਨ ਨਹੀਂ ਹੈ, ਕੋਈ ਕੱਪੜਾ ਨਹੀਂ ਹੈਗਾ, ਤਾਂ ਤੁਸੀਂ ਜਿਹੜੀ salwar ਦਾ ਆਸਣ ਹੈਗਾ ਆ, ਆਸਣ ਦੇ ਵਿੱਚੋਂ ਮੋਰੀਆਂ ਜਿੰਨਾ ਕੱਪੜਾ ਤੁਸੀਂ ਕੱਢ ਸਕਦੇ ਹੋ। ਆਸਣ ਦਾ ਜਿਹੜਾ salwar ਦਾ ਗੇੜ ਆ ਥੋੜਾ ਜਿਹਾ ਘੱਟ ਜਾਵੇਗਾ, ਬਟ ਤੁਹਾਡਾ ਜਿਹੜਾ suit ਹੈ ਉਹ ਕੰਪਲੀਟ ਹੋ ਜਾਵੇਗਾ, ਠੀਕ ਹੈ ਜੀ। ਮੈਨੂੰ ਉਮੀਦ ਹੈ ਕਿ ਮੈਂ ਜਿੰਨਾ ਦੱਸਿਆ ਆ, ਜਿਸ ਤਰ੍ਹਾਂ ਦੱਸਿਆ ਹੈ, ਤੁਹਾਨੂੰ ਜ਼ਰੂਰ ਸਮਝ ਵਿੱਚ ਆਇਆ ਹੋਵੇਗਾ ਤੇ ਤੁਹਾਡੇ ਕੰਮ ਵੀ ਜ਼ਰੂਰ ਆਵੇਗਾ। ਜੇ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਹੈ, ਸਮਝ ਵਿੱਚ ਆਈ ਹੈ, ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਦਿਓ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਓਕੇ ਫਰੈਂਡਸ, ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਬਾਏ ਬਾਏ।